ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਹਾਨ ਇਤਿਹਾਸਕਾਰ ਕਰਮ ਸਿੰਘ ਹਿਸਟੋਰਿਅਨ ਦੀ। ਕਰਮ ਸਿੰਘ ਹਿਸਟੋਰਿਅਨ ਦਾ ਜਨਮ ਜੀ 18 ਮਾਰਚ 1884 ਨੂੰ ਜ਼ਿਲ੍ਹਾ ਅੰਮ੍ਰਿਤਸਰ ਦੀ ਤਹਿਸੀਲ ਤਰਨਤਾਰਨ ਦੇ ਪਿੰਡ ਝਬਾਲ ਵਿਖੇ ਹੋਇਆ ਜੀ। ਪਿਤਾ ਸਰਦਾਰ ਝੰਡਾ ਸਿੰਘ ਔਰ ਮਾਤਾ ਬਿਸ਼ਨ ਕੌਰ ਦੇ ਘਰ ਹੋਇਆ। ਸਰਦਾਰ ਸਾਹਿਬ ਦਾ ਖਾਨਦਾਨ ਜਿਹੜਾ ਏ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਭਾਈ ਲੰਗਾਹ ਜੀ ਜਿਹੜੇ ਨੇ, ਉਹਨਾਂ ਦੇ ਖਾਨਦਾਨ ਦੇ ਨਾਲ ਜੁੜਦਾ ਜੀ। ਸਰਦਾਰ ਸਾਹਿਬ ਨੇ ਆਪਣੀ ਮੁੱਢਲੀ ਪੜ੍ਹਾਈ ਜਿਹੜੀ ਹੈ ਆਪਣੇ ਪਿੰਡ ਤੋਂ ਕੀਤੀ ਤੇ 10ਵੀਂ ਇਹਨਾਂ ਨੇ ਖਾਲਸਾ ਕਾਲਜੀਏਟ ਸਕੂਲ ਅੰਮ੍ਰਿਤਸਰ ਤੋਂ ਕੀਤੀ ਹੈ ਜੀ। ਇਸੇ ਦੌਰਾਨ ਆਪ ਦੇ ਪਿਤਾ ਜੀ ਜਿਹੜੇ ਨੇ ਫੌਜ ਦੇ ਵਿੱਚੋਂ ਰਿਟਾਇਰਡ ਹੋਏ ਤੇ ਉਹਨਾਂ ਨੂੰ 50 ਕਿੱਲੇ ਜ਼ਮੀਨ ਜਿਹੜੀ ਹੈ ਉਹ ਸ਼ਾਹਪੁਰ ਦੇ ਚੱਕ ਨੰਬਰ 29 ਜਨੂਬੀ ਦੇ ਏਰੀਏ ਦੇ ਵਿੱਚ ਮਿਲੀ ਤੇ ਇਹ ਸਾਰਾ ਪਰਿਵਾਰ ਜਿਹੜਾ ਹੈ ਬਾਅਦ ਦੇ ਵਿੱਚੋਂ ਸ਼ਾਹਪੁਰ ਚਲੇ ਗਏ ਨੇ। ਬੀਏ ਕਰਨ ਲਈ ਇਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਐਡਮਿਸ਼ਨ ਲਈ ਹੈ, ਪਰ ਸੰਨ 1905 ਦੇ ਵਿੱਚ ਜਦੋਂ ਡਿਗਰੀ ਦਾ ਇਮਤਿਹਾਨ ਦੇਣਾ ਸੀਗਾ, ਮਤਲਬ ਲਾਸਟ ਈਅਰ ਦੇ ਵਿੱਚ ਕੁਝ ਮਹੀਨੇ ਪਹਿਲਾਂ ਹੀ ਇਹਨਾਂ ਨੇ ਉਹ ਪੜ੍ਹਾਈ ਜਿਹੜੀ ਹੈ ਉਹ ਛੱਡ ਦਿੱਤੀ ਔਰ ਸਿੱਖ ਇਤਿਹਾਸ ਦੀ ਖੋਜ ਦੇ ਵਿੱਚ ਤੁਰ ਪਏ ਨੇ। ਉਸ ਟਾਈਮ ਦੇ ਉੱਤੇ ਸਰਦਾਰ ਕਰਮ ਸਿੰਘ ਨੂੰ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ, ਉਸ ਟਾਈਮ ਸਰਦਾਰ ਕਰਮ ਸਿੰਘ ਨੂੰ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਬੰਦੇ ਵੀ ਕੋਈ 18-20 ਬਿਰਧ ਬੰਦੇ ਜਿਹੜੇ ਨੇ ਉਹ ਜਿਉਂਦੇ ਨੇ ਤੇ ਸਰਦਾਰ ਕਰਮ ਸਿੰਘ ਨੇ ਉਹਨਾਂ ਨੂੰ ਮਿਲਣ ਦਾ ਵੀ ਮਨ ਬਣਾਇਆ। ਫਿਰ ਸਰਦਾਰ ਸਾਹਿਬ ਇੱਕ ਵਾਰੀ ਇਹਨਾਂ ਨੇ ਮੱਕੇ ਜਾਣ ਦਾ ਵੀ ਮਨ ਬਣਾਇਆ, ਮੱਕੇ ਹਾਜੀਆਂ ਦੇ ਨਾਲ ਗਏ ਵੀ, ਪਰ ਇਹ ਬਗਦਾਦ ਦੇ ਵਿੱਚੋਂ ਵਾਪਸ ਆ ਗਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੱਕੇ ਦੇ ਵਿੱਚ ਕਿਸੇ ਗੈਰ ਸਿੱਖ ਨੂੰ ਨਹੀਂ ਜਾਣ ਦਿੰਦੇ, ਗੈਰ ਮੁਸਲਮਾਨ ਨੂੰ ਨਹੀਂ ਜਾਣ ਦਿੰਦੇ। ਇਸ ਕਰਕੇ ਇਹ ਬਗਦਾਦ ਤੋਂ ਵਾਪਸ ਆ ਗਏ। ਸਰਦਾਰ ਕਰਮ ਸਿੰਘ ਦਾ ਪਹਿਲਾ ਨਾਂ ਜਿਹੜਾ ਹੈ ਇਹ ਮਹਿਰਾਜ ਸਿੰਘ ਸੀਗਾ ਜੀ, ਪਰ ਸੰਤ ਅਤਰ ਸਿੰਘ ਹੋਣਾਂ ਤੋਂ ਇਹਨਾਂ ਨੇ ਅੰਮ੍ਰਿਤ ਛਕਿਆ ਤੇ ਨਾਮ ਰੱਖਿਆ ਸਰਦਾਰ ਕਰਮ ਸਿੰਘ। ਆਰਥਿਕ ਸੰਕਟ ਵੀ ਇਹਨਾਂ ਦੇ ਉੱਤੇ ਆਇਆ, ਉਹਨੂੰ ਦੂਰ ਕਰਨ ਦੇ ਲਈ ਇਹਨਾਂ ਨੇ ਸਰਗੋਧੇ ਦੇ ਵਿੱਚ ਵੈਦਗੀ ਦਾ ਕੰਮ ਵੀ ਸ਼ੁਰੂ ਕੀਤਾ, ਪਰ ਉਹ ਰਾਸ ਨਹੀਂ ਆਇਆ। ਉਹਦੇ ਬਾਅਦ ਪੰਡਤ ਜਵਾਲਾ ਜੀ ਜਿਹੜੇ ਨੇ ਇਹਨਾਂ ਨੂੰ ਪਟਿਆਲੇ ਲੈ ਗਏ ਤੇ ਸਰ ਜੋਗਿੰਦਰ ਸਿੰਘ ਜਿਹੜੇ ਨੇ ਉਹਨਾਂ ਦੀ ਮਦਦ ਨਾਲ ਸਟੇਟ ਹਿਸਟੋਰੀਅਨ ਸੁਸਾਇਟੀ ਬਣਾਤੀ ਜੀ ਇੱਕ, ਤੇ ਇਹਨਾਂ ਨੂੰ ਉਸ ਸੁਸਾਇਟੀ ਦੇ ਸਕੱਤਰ ਦੀ ਜ਼ਿੰਮੇਵਾਰੀ ਮਿਲੀ ਹੈ।
ਉਧਰੋਂ ਕਰਮ ਸਿੰਘ ਜੀ ਜਿਹੜੇ ਸੀਗੇ, ਇਹ ਕਾਹਲੇ ਸੀਗੇ ਉਹਨਾਂ ਬੰਦਿਆਂ ਨੂੰ ਮਿਲਣ ਲਈ ਜਿਹੜੇ ਕਿ ਸਿੱਖ ਰਾਜ ਦੇ ਵਿੱਚ ਨੌਕਰੀ ਕਰਦੇ ਰਹੇ ਨੇ। ਉਹਨਾਂ ਦੇ ਵਿੱਚੋਂ ਇਹ 1905-6 ਦੇ ਵਿੱਚ ਇਹਨਾਂ ਨੇ 18-20 ਬੰਦਿਆਂ ਦੇ ਨਾਲ ਮੁਲਾਕਾਤ ਕੀਤੀ ਹੈ ਜੀ। ਉਹਨਾਂ ਦੇ ਵਿੱਚੋਂ ਇੱਕ ਸੀਗੇ ਉਹ ਬੰਦੇ, ਜਦੋਂ ਸਰਦਾਰ ਚੇਤ ਸਿੰਘ ਬਰਾੜ ਮਾਰਿਆ ਏ, ਉਦੋਂ ਉਹ ਮਹਾਰਾਜਾ ਜਿਹੜਾ ਖੜਕ ਸਿੰਘ ਸੀਗਾ, ਉਹਦੇ ਕੋਲ ਹਾਜ਼ਰ ਸੀਗਾ ਉਹ ਬੰਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਚੇਤ ਸਿੰਘ ਬਰਾੜ ਹੈ, ਇਹ ਮਹਾਰਾਜਾ ਖੜਕ ਸਿੰਘ ਦਾ ਮਾਮਾ ਸੀਗਾ ਔਰ ਡੋਗਰਿਆਂ ਨੇ ਖੜਕ ਸਿੰਘ ਨੂੰ ਕਾਬੂ ਕਰਕੇ ਤੇ ਉਹਦੇ ਕਮਰੇ ਦੇ ਵਿੱਚ ਸਰਦਾਰ ਚੇਤ ਸਿੰਘ ਨੂੰ ਮਾਰਿਆ ਸੀਗਾ। ਉਸ ਟਾਈਮ ਦੇ ਉੱਤੇ ਇਹ ਬੰਦਾ ਵੀ ਕਹਿੰਦਾ ਕਿ ਮੈਂ ਉੱਥੇ ਹਾਜ਼ਰ ਸੀਗਾ ਜਦੋਂ ਚੇਤ ਸਿੰਘ ਦਾ ਕਤਲ ਹੋਇਆ। ਦੂਸਰਾ ਆਦਮੀ ਹੈ ਜੀ ਉਹ ਜਿਹੜਾ ਸੰਧੇ ਵਾਲੀਆਂ ਸਰਦਾਰਾਂ ਦਾ ਨੌਕਰ ਸੀਗਾ ਜੀ, ਤੇ ਜਦੋਂ ਸੰਧੇ ਵਾਲੀਆਂ ਸਰਦਾਰਾਂ ਨੇ ਮਹਾਰਾਜਾ ਸ਼ੇਰ ਸਿੰਘ ਦੇ ਗੋਲੀ ਮਾਰੀ ਹੈ, ਉਹ ਬੰਦਾ ਕਹਿੰਦਾ ਕਿ ਮੈਂ ਔਨ ਗਰਾਊਂਡ ਉਸ ਥਾਂ ਤੇ ਹਾਜ਼ਰ ਸੀਗਾ ਜਦੋਂ ਉਹਨਾਂ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਗੋਲੀ ਮਾਰੀ ਹੈ। ਇੱਕ ਉਹ ਬੰਦਾ ਹੋ ਗਿਆ ਜੀ। ਇੱਕ ਹੋਰ ਆਦਮੀ ਹੈ ਜੀ ਰਾਜਾ ਹੀਰਾ ਸਿੰਘ ਜਿਹੜਾ ਹੈ, ਜਿਹਨੂੰ ਆਪਣੀ ਖਾਲਸਾ ਫੌਜ ਨੇ ਕਤਲ ਕਰ ਦਿੱਤਾ ਸੀਗਾ। ਉਹ ਕਤਲ ਸਮੇਂ ਕਹਿੰਦੇ ਜੀ ਉਹਦੇ ਹੀਰਾ ਸਿੰਘ ਦੇ ਕਤਲ ਸਮੇਂ ਖਾਲਸਾ ਫੌਜ ਦੇ ਵਿੱਚ ਸੀਗਾ ਉਹ ਬੰਦਾ, ਜਿਹੜਾ ਤੀਸਰਾ ਬੰਦਾ ਸੀਗਾ। ਚੌਥਾ ਬੰਦਾ ਸੀਗਾ ਜੀ ਸਰਦਾਰ ਜਵਾਹਰ ਸਿੰਘ ਜਿਹੜਾ ਸੀਗਾ, ਉਹਦੇ ਕਤਲ ਸਮੇਂ ਮੌਕੇ ਤੇ ਹਾਜ਼ਰ ਸੀਗਾ ਤੇ ਇਹ ਮਹਾਰਾਜਾ ਦਲੀਪ ਸਿੰਘ ਦਾ ਅਰਦਲੀ ਸੀਗਾ ਜੀ। ਔਰ ਉਹਦੇ ਬਾਅਦ ਖੱਖਿਆਂ ਬਾਬਿਆਂ ਦੀ ਜਿਹੜੀ ਹੋਈ ਆ, ਬਗਾਵਤ ਹੋਈ ਆ, ਉਹਦੇ ਵਿੱਚ ਵੀ ਇੱਕ ਬੰਦਾ ਸੀਗਾ ਜੀ। ਉਹ ਬੰਦਾ ਜਿਹੜਾ ਏ ਉਹ ਖੋੜੀ ਕਿਲੇ ਦੇ ਵਿੱਚ ਦੁਸ਼ਮਣ ਦੇ ਹੱਥ ਆ ਗਿਆ ਸੀਗਾ। ਕਹਿੰਦਾ, ਉਹ ਦੱਸਦਾ ਹੈ ਆਪਣੇ ਆਪ ਦਾ ਕਿ ਮੈਂ ਦੁਸ਼ਮਣ ਦੇ ਹੱਥ ਆ ਗਿਆ ਸੀਗਾ, ਦੁਸ਼ਮਣ ਨੇ ਉਹਨਾਂ ਨੂੰ ਬਹੁਤ ਟਾਰਚਰ ਕੀਤਾ, ਪਰ ਫਿਰ ਵੀ ਉਹ ਬੰਦਾ ਜਿਹੜਾ ਹੈ ਆਪਣੇ ਸਿੱਖੀ ਸਿਦਕ ਤੇ ਕਾਇਮ ਰਿਹਾ ਹੈ। ਔਰ ਲਾਸਟ ਬੰਦਾ ਜਿਹੜਾ ਹੈ, ਉਹ ਬੰਦਾ ਤੇ ਜਿਹੜਾ ਹੈ ਉਹ ਫੇਰੂ ਸ਼ਹਿਰ ਦੀ ਲੜਾਈ, ਮੁੱਦਕੀ ਦੀ ਲੜਾਈ, ਸਭਰਾਵਾਂ ਦੀ ਲੜਾਈ, ਰਾਮਨਗਰ ਦੀ ਲੜਾਈ, ਮਤਲਬ ਜਿੰਨੀਆਂ ਵੀ ਸਿੱਖ ਐਂਗਲੋ ਲੜਾਈਆਂ ਹੋਈਆਂ ਨੇ, ਉਹ ਬੰਦਾ ਉਹ ਲੜਾਈਆਂ ਲੜਿਆ ਹੈ। ਸਰਦਾਰ ਕਰਮ ਸਿੰਘ ਨੇ ਇਹਨਾਂ ਸਭ ਬੰਦਿਆਂ ਦੇ ਬਿਆਨ ਜਿਹੜੇ ਨੇ ਕਲਮਬੱਧ ਕੀਤੇ, ਕਿਉਂਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਅੱਖੀਂ ਸਭ ਕੁਝ ਦੇਖਿਆ ਹੈ, ਨਾ ਕਿ ਕੰਨੀਂ ਸੁਣਿਆ ਕਿਸੇ ਕੋਲੋਂ। ਔਰ ਉਹਨਾਂ ਦੀ ਗਵਾਹੀ ਤਾਂ ਜਿਹੜੀ ਹੈ ਉਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਚੀਜ਼ ਮੰਨੀ ਜਾਂਦੀ ਹੈ ਜੀ। ਔਰ ਸਰਦਾਰ ਕਰਮ ਸਿੰਘ ਨੇ ਉਹਨਾਂ ਸਾਰਿਆਂ ਦੇ ਬਿਆਨ ਜਿਹੜੇ ਆ ਉਹ ਕਲਮਬੱਧ ਕੀਤੇ ਨੇ। ਔਰ ਸਰਦਾਰ ਕਰਮ ਸਿੰਘ ਜਿਹੜੇ ਨੇ, ਇਹ ਸਿਰਫ ਇੱਥੋਂ ਤੱਕ ਹੀ ਨਹੀਂ ਸੀਮਤ ਰਹੇ, ਇਹਨਾਂ ਨੇ ਆਪਣੀ ਖੋਜ ਨੂੰ ਖਾਲਸਾ ਰਾਜ ਦੇ ਵਿੱਚ ਡੋਗਰੇ ਭਰਾਵਾਂ ਵੱਲੋਂ ਹੋਈਆਂ ਜਿਹੜੀਆਂ ਚਾਲਾਂ ਚੱਲੀਆਂ ਉਹਨਾਂ ਨੇ ਖਾਲਸਾ ਰਾਜ ਖਤਮ ਕਰਨ ਲਈ, ਉਹਨਾਂ ਤੱਕ ਵੀ ਗਹਿਨ ਜਾਂਚ ਕੀਤੀ ਹੈ। ਉਹਦੇ ਬਾਅਦ ਸਰਦਾਰ ਕਰਮ ਸਿੰਘ ਹਿਸਟੋਰਿਅਨ ਨੇ ਜਿਹੜੇ ਰੋਜ਼ਨਾਮਚੇ ਹੁੰਦੇ ਨੇ, ਰੋਜ਼ਨਾਮਚੇ ਹੁੰਦੇ ਆ ਜੀ, ਦਰਬਾਰ ਦੇ ਵਿੱਚ ਰੋਜ਼ਾਨਾ ਇੱਕ ਸ਼ੀਟ ਲਿਖੀ ਜਾਂਦੀ ਹੈ ਜੀ। ਉਹਦੇ ਵਿੱਚ ਇੱਕ ਦਿਨ ਦੇ ਵਿੱਚ ਦਰਬਾਰ ਦੇ ਵਿੱਚ ਕੀ ਕੰਮ ਹੋਇਆ, ਮਹਾਰਾਜੇ ਨੇ ਕੀ ਕੰਮ ਕੀਤੇ, ਉਹਨੂੰ ਮਿਲਣ ਵਾਲੇ ਕਿਹੜੇ ਸੀਗੇ ਔਰ ਮਹਾਰਾਜੇ ਨੇ ਖਾਧਾ ਕੀ, ਅੱਜ ਪੱਕਿਆ ਕੀ, ਇਹ ਕੁਝ ਰੋਜ਼ਨਾਮਚੇ ਦੇ ਵਿੱਚ ਸਭ ਕੁਝ ਲਿਖਿਆ ਹੁੰਦਾ ਹੈ। ਉਹਦੇ ਰਾਹੀਂ ਵੀ ਜਿਹੜੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਵੀ ਸਰਦਾਰ ਕਰਮ ਸਿੰਘ ਹਿਸਟੋਰਿਅਨ ਨੇ ਕਲਮਬੱਧ ਕੀਤਾ ਹੈ। ਕਰਮ ਸਿੰਘ ਨੇ ਇਤਿਹਾਸ ਨੂੰ ਵਾਰਾਂ ਰਾਹੀਂ ਵੀ ਕਲਮਬੱਧ ਕੀਤਾ ਜੀ, ਕਿਉਂਕਿ ਉਸ ਟਾਈਮ ਦੇ ਉੱਤੇ ਪੰਜਾਬ ਦੇ ਲੋਕ ਵਾਰਾਂ ਗਾਉਂਦੇ ਸੀਗੇ, ਵਾਰਾਂ ਸੁਣਦੇ ਸੀਗੇ ਔਰ ਵਾਰਾਂ ਜਿਹੜੀਆਂ ਨੇ ਉਹ ਸੂਰਮਿਆਂ ਦੀਆਂ ਗਾਈਆਂ ਜਾਂਦੀਆਂ ਨੇ, ਸੂਰਮਿਆਂ ਦੀਆਂ ਸੁਣੀਆਂ ਜਾਂਦੀਆਂ ਨੇ। ਇਸ ਲਈ ਕਰਮ ਸਿੰਘ ਹਿਸਟੋਰਿਅਨ ਨੇ 1 ਰੁਪਈਆ ਦੇ ਕੇ ਤੇ ਇੱਕ ਵਾਰ ਲਿਖਵਾਈ ਸੀ ਜੀ, ਨਹੀਂ ਸੌਰੀ, ਇਸ ਲਈ ਕਰਮ ਸਿੰਘ ਹਿਸਟੋਰਿਅਨ ਨੇ 1 ਰੁਪਈਆ ਦੇ ਕੇ ਇੱਕ ਵਾਰ ਸੁਣੀ ਸੀਗੀ ਜੀ ਔਰ 5 ਰੁਪਈਏ ਦੇ ਕੇ ਇਹਨਾਂ ਨੇ ਇੱਕ ਵਾਰ ਲਿਖਵਾਈ ਸੀਗੀ ਨਾਦਰ ਸ਼ਾਹ ਦੇ ਬਾਰੇ, ਜਿਹਨੂੰ ਕਿ ਨਾਦਰ ਸ਼ਾਹ ਦੀ ਪੌੜੀ ਦਾ ਨਾਮ ਦਿੱਤਾ ਗਿਆ ਹੈ। ਕਰਮ ਸਿੰਘ ਨੇ ਖਾਨ ਬਹਾਦਰ ਦੇ ਸਮੇਂ ਦੀਆਂ ਘਟਨਾਵਾਂ ਬਾਰੇ ਵੀ ਕਾਫੀ ਮਤਲਬ ਇਹਨਾਂ ਨੇ ਖੋਜ ਪੜਤਾਲ ਕੀਤੀ ਹੈ ਔਰ ਉਹਨਾਂ ਨੇ ਸੁੰਦਰਦਾਸ ਆਗਮ, ਜਿਹੜਾ ਕਪੂਰਥਲੇ ਦਾ ਕਵੀ ਹੈ, ਉਹਦੀਆਂ ਕਵਿਤਾਵਾਂ ਦੇ ਵਿੱਚੋਂ ਵੀ ਪੰਜਾਬ ਦੇ ਵਿੱਚ ਵਾਪਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਵੀ ਕਲਮਬੱਧ ਕੀਤੀਆਂ ਨੇ। ਮਤਲਬ ਕਿ ਸਰਦਾਰ ਕਰਮ ਸਿੰਘ ਹਿਸਟੋਰਿਅਨ ਜਿਹੜਾ ਹੈ, ਇਹਨਾਂ ਨੂੰ ਜਿੱਥੋਂ ਵੀ ਪੰਜਾਬ ਦਾ ਇਤਿਹਾਸ ਲੱਭਾ, ਇਹਨਾਂ ਨੇ ਲਿਖ ਲਿਆ। ਇਹਨਾਂ ਨੇ ਨਹੀਂ ਦੇਖਿਆ ਕਿ ਉਹ ਵਾਰਾਂ ਨੇ, ਇਹਨਾਂ ਨੇ ਨਹੀਂ ਦੇਖਿਆ ਕਿ ਉਹ ਕਵਿਤਾਵਾਂ ਨੇ, ਇਹਨਾਂ ਨੇ ਨਹੀਂ ਦੇਖਿਆ ਕਿ ਉਹ ਰੋਜ਼ਨਾਮਚੇ ਨੇ। ਮਤਲਬ ਜੋ ਇਹਨਾਂ ਦੇ ਹੱਥ ਆਇਆ, ਇਹਨਾਂ ਨੇ ਲਿਖ ਦਿੱਤਾ। ਉਹਦੇ ਬਾਅਦ ਜੀ ਮਿਸਲਾਂ ਦਾ ਕੰਮ ਹੀ ਆ ਗਿਆ। ਦੇਖੋ, ਯਮੁਨਾ ਤੇ ਗੰਗਾ ਦੇ ਵਿਚਕਾਰ ਮੇਰਠ ਤੇ ਸਹਾਰਨਪੁਰ ਦੇ ਇਲਾਕੇ ਤੇ ਕਬਜ਼ਾ ਔਰ ਉਹਦੀ ਰਾਖੀ ਦੀ ਅਗਵਾਈ ਕਰਨ ਦੇ ਲਈ ਸਿੱਖ ਮਿਸਲਾਂ ਦੇ ਵਿੱਚ ਆਪਸ ਦੇ ਵਿੱਚ ਸੰਨ 1710 ਤੋਂ ਲੈ ਕੇ 1804 ਦੇ ਵਿੱਚ 15 ਲੜਾਈਆਂ ਹੋਈਆਂ ਨੇ। ਉਹਨਾਂ ਲੜਾਈਆਂ ਦਾ ਵੀ ਵਰਣਨ ਜਿਹੜਾ ਹੈ, ਇਹ ਕਰਮ ਸਿੰਘ ਹਿਸਟੋਰਿਅਨ ਨੇ ਆਪਣੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਕੀਤਾ ਹੈ।
ਦੇਖ ਲਓ ਕਿ ਇਹਨਾਂ ਲੜਾਈਆਂ ਦਾ ਕਿਸੇ ਵੀ ਇਤਿਹਾਸਕਾਰ ਨੇ, ਹੋਰ ਨੇ ਕਦੀ ਵੀ ਜ਼ਿਕਰ ਤੱਕ ਨਹੀਂ ਕੀਤਾ, ਨਾ ਸਾਨੂੰ ਇਹਨਾਂ ਲੜਾਈਆਂ ਦੇ ਬਾਰੇ ਪਤਾ ਹੈ। ਪਰ ਕਰਮ ਸਿੰਘ ਹਿਸਟੋਰਿਅਨ ਨੇ ਆਪਣੇ ਕਿਤਾਬਾਂ ਦੇ ਵਿੱਚ ਇਹਨਾਂ ਲੜਾਈਆਂ ਦਾ ਵੀ ਜ਼ਿਕਰ ਕੀਤਾ ਹੈ ਔਰ ਇਸ ਇਲਾਕੇ ਦੇ ਵਿੱਚ ਖਾਲਸੇ ਦੀ ਜਿਹੜੀ ਸਰਦਾਰੀ ਸੀਗੀ, ਉਹ ਸ਼ਾਇਦ ਹੀ ਹੈ ਕਹਿੰਦੇ ਕਿ ਕੋਈ ਹੋਰ ਇਤਿਹਾਸਕਾਰ ਜਿਹੜਾ ਹੈ ਉਹ ਜਾਣਦਾ ਹੋਵੇ। ਅੱਜ ਦੇ ਇਤਿਹਾਸਕਾਰ ਇਸ ਸਰਦਾਰੀ ਨੂੰ ਭੁੱਲ ਚੁੱਕੇ ਨੇ। ਸਰਦਾਰ ਕਰਮ ਸਿੰਘ ਜਿਹੜੇ ਨੇ, ਇਹਨਾਂ ਨੂੰ ਆਪਣੀ ਯਾਦ ਸ਼ਕਤੀ ਦੇ ਉੱਤੇ ਬਹੁਤ ਮਾਣ ਸੀਗਾ। ਇਹਨਾਂ ਦੀ ਯਾਦਦਾਸ਼ਤ ਕਹਿੰਦੇ ਆ ਬਹੁਤ ਤੇਜ਼ ਸੀਗੀ, ਇਸ ਕਰਕੇ ਇਹ ਨੋਟ ਨਹੀਂ ਸੀਗੇ ਲਿਖਦੇ। ਸਿਰਫ ਇਹਨਾਂ ਨੂੰ ਇੰਨਾ ਸੀਗਾ ਕਿ ਮੈਨੂੰ ਯਾਦ ਹੈ, ਮੇਰੀ ਯਾਦ ਸ਼ਕਤੀ ਤੇਜ਼ ਹੈ, ਤੇ ਮੈਂ ਜੋ ਵੀ ਇਹ ਲਿਖਦੇ ਉਹ ਸਿੱਧਾ ਹੀ ਆਪਣੇ ਨੋਟਬੁੱਕ ਦੇ ਵਿੱਚ ਕਲਮਬੱਧ ਕਰਦੇ, ਆਪਣੇ ਇਤਿਹਾਸ ਦੀ ਕਿਤਾਬ ਦੇ ਵਿੱਚ ਲਿਖਦੇ, ਨਾ ਕਿ ਉਹਦੇ ਨੋਟ ਬਣਾਉਂਦੇ ਤੇ ਨੋਟ ਤੋਂ ਬਣਾਉਣ ਤੋਂ ਬਾਅਦ ਉਹ ਜਿਹੜੇ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਦੇ। ਔਰ ਨੋਟ ਤੇ ਇਹ ਕੋਈ ਲਿਖਦੇ ਨਹੀਂ ਸੀਗੇ, ਯਾਦਦਾਸ਼ਤ ਤੇ ਇਹਨਾਂ ਨੂੰ ਆਪਣੇ ਪੂਰਾ ਮਾਣ ਸੀਗਾ। ਪਰ ਛੋਟੀ ਉਮਰੇ ਹੀ ਇਹਨਾਂ ਨੂੰ ਤਪਦਿਕ ਹੋ ਗਿਆ ਜੀ ਔਰ 10 ਸਤੰਬਰ 1930 ਨੂੰ ਤਰਨਤਾਰਨ ਦੇ ਵਿੱਚ ਸਰਦਾਰ ਸਾਹਿਬ ਅਕਾਲ ਚਲਾਣਾ ਕਰ ਜਾਂਦੇ ਨੇ। ਇਹ ਸੀਗੇ ਜੀ ਸਰਦਾਰ ਕਰਮ ਸਿੰਘ ਹਿਸਟੋਰਿਅਨ ਬਾਰੇ ਥੋੜ੍ਹੀ ਬਹੁਤ ਜਾਣਕਾਰੀ, ਜਿੰਨੀ ਕੁ ਮੈਨੂੰ ਕੁਛ ਪਤਾ ਲੱਗਾ ਉਨੀ ਕੁ ਮੈਂ ਤੁਹਾਨੂੰ ਦੱਸੀ। ਕੱਲ੍ਹ ਨੂੰ ਆਪਾਂ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।